ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਨਵਤੇਜ ਸਿੰਘ। ਸਵਾਗਤ ਹੈ ਤੁਹਾਡਾ ਸਾਡੇ YouTube channel ਪਿੰਡ ਤੋਂ ਪਿੰਡ, ਪਿੰਡ ਤੱਕ ਦਾ ਸਫ਼ਰ। ਅੱਜ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਹੈ ਤੇ ਫਿਰ ਵੀ ਚਲੋ ਤੁਹਾਡੇ ਲਈ ਇੱਕ ਵਧੀਆ ਵਲੌਗ ਲੈ ਕੇ ਆਏ ਆ। ਤੇ Diwan ਟੋਡਰਮੱਲ ਦੀ ਹਵੇਲੀ, ਜਿੱਥੇ ਇਹ ਫਤਿਹਗੜ੍ਹ ਸਾਹਿਬ ਵਿਖੇ ਆ। ਤੇ ਅੱਜ ਤੁਹਾਨੂੰ ਇਹਦੇ ਬਾਰੇ ਸਾਰਾ ਜਾਣਕਾਰੀ ਤੇ ਤੁਹਾਨੂੰ ਸਾਰਾ ਵਿਊ ਦਿਖਾਈਏ। ਵੈਸੇ ਇੱਥੇ ਥੋੜ੍ਹਾ ਜਿਹਾ ਦੇਖੋ ਤੁਸੀਂ ਚੱਲ ਰਿਹਾ ਕੰਸਟਰਕਸ਼ਨ ਦਾ, ਕਹਿ ਰਹੇ ਨੇ ਵੀ ਜੋ ਵੀ ਪੁਰਾਣੀ ਇਮਾਰਤ ਸੀਗੀ, ਜੋ ਉਸ ਸਮੇਂ ਦਾ ਜੋ ਵੀ ਵਿਊ ਸੀਗਾ, ਜਿਵੇਂ ਦੀ ਇਮਾਰਤ ਸੀ, ਉਵੇਂ ਦੀ ਹੀ ਉਸਾਰੀ ਦੁਬਾਰਾ ਫੇਰ ਕਰਨ ਜਾ ਰਹੇ ਨੇ। ਤੇ ਹੁਣ ਥੋੜ੍ਹੀ ਪਹਿਲਾਂ ਨਾਲੋਂ ਪਹਿਲਾਂ ਖਸਤਾ ਹਾਲਤ ਸੀ ਤੇ ਹੁਣ ਥੋੜ੍ਹੀ ਸਾਂਭ ਸੰਭਾਲ ਵਧੀਆ ਕਰਨਗੇ ਇਹਦੀ ਸਰਕਾਰ ਵੱਲੋਂ ਤੇ ਸਾਰੀ ਉਸਾਰੀ ਦੁਬਾਰਾ ਫਿਰ ਤੋਂ ਹੁੰਦੀ ਹੈ, ਹੋਏਗੀ। ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਦੇਖੋ ਜੀ, ਇਹ ਹੈ ਤਹਿਖਾਨਾ ਪੌੜੀਆਂ, ਬੇਸਮੈਂਟ ਸਟੇਅਰਸ, ਪਰ ਹੁਣ ਵੈਸੇ ਖਤਮ ਹੋ ਚੁੱਕੀ ਹੈ। ਤੇ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਵੀ ਕਿੰਨਾ ਛੋਟਾ ਹੈ ਤੇ ਥੱਲੇ ਚਲੇ ਗਿਆ, ਨੀਵਾਂ ਹੋ ਗਿਆ ਤੇ ਸਾਰਾ ਕੁਝ ਉੱਪਰੋਂ ਉੱਚਾ ਹੋ ਗਿਆ। ਦੇਖੋ, ਉਸ ਸਮੇਂ ਦੇ ਵਿੱਚ ਇਹ ਦਰਵਾਜ਼ਾ ਕਾਫੀ ਉੱਚਾ ਹੋਏਗਾ। ਝੁੱਕ ਕੇ ਜਾਣਾ ਪੈ ਰਿਹਾ ਅੰਦਰ। ਦੇਖੋ, ਦੂਰੋਂ ਦੂਰੋਂ ਲੋਕ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਤੇ Diwan ਟੋਡਰਮੱਲ ਜੀ, ਜਿਨ੍ਹਾਂ ਨੇ ਮੋਹਰਾਂ ਵਿਛਾ ਕੇ ਸਾਹਿਬਜ਼ਾਦੇ ਦੇ ਸ਼ਹੀਦੀ ਟਾਈਮ ਉਹਨਾਂ ਨੇ ਜਗ੍ਹਾ ਖਰੀਦੀ ਸੀ ਉਹਨਾਂ ਦੇ ਸੰਸਕਾਰ ਲਈ। ਦੇਖੋ, ਸਾਹਮਣੇ ਫੋਟੋ ਲੱਗੀ ਹੋਈ ਹੈ, ਦੇਖੋ। ਤੇ ਇਹ ਤਾਂ ਬਾਹਰ ਦਾ ਵਿਊ ਹੈ, ਦੇਖੋ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਸਾਈਡ ਤੇ ਕੰਸਟਰਕਸ਼ਨ ਹੋ ਰਹੀ ਹੈ। ਤੇ ਅੱਗੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਹੋਰ ਅੱਜ ਸਾਡਾ ਮਾਨਵਜੋਤ ਵੀ ਸਾਡੇ ਨਾਲ ਆਇਆ, ਇਹ ਕਹਿੰਦਾ ਮੈਂ ਵੀ ਵਲੌਗ ਬਣਾਉਂਗਾ।
ਆ ਉਰੇ ਵੀ ਆ ਗਏ ਕੀੜੇ ਉਹ ਘੁੰਮਦੇ ਪਏ ਕੀੜੇ।
ਮਾਨਵ।
ਆ ਦੇਖੋ।
ਮਾਨਵ, ਵਾਹਿਗੁਰੂ ਕਰ ਦੋ।
ਹੈਲੋ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ।
ਮਾਨਵ।
ਸਤਿ ਸ਼੍ਰੀ ਅਕਾਲ ਕਰ ਦੋ।
ਵਾਹਿਗੁਰੂ ਕਰੋ।
ਹੱਥ ਜੋੜ ਕੇ, ਹੱਥ ਜੋੜ ਕੇ ਕਰੋ।
ਹਾਂ, ਵਾਹਿਗੁਰੂ।
ਚਲੋ।
ਹਾਂਜੀ, ਆ ਜਾਓ। ਇਹ ਹੈ ਦੋਸਤੋ ਅੰਦਰ ਦਾ ਵਿਊ। ਇਹ ਪਾਣੀ ਦਾ ਸੋਰਸ ਹੈ, ਦੇਖੋ, ਉਸ ਟਾਈਮ ਪਾਣੀ ਸਟੋਰ ਕਰਨ ਦਾ। ਤੇ ਆਹ ਦੇਖੋ, ਸਭ ਤੋਂ ਵੱਡੀ ਗੱਲ, ਆਹ ਦੇਖੋ ਕਿੰਨਾ ਉੱਚਾ ਹੋ ਗਿਆ ਤੇ ਦਰਵਾਜ਼ਾ ਕਿੰਨਾ ਨੀਵਾਂ। ਦੇਖੋ।
ਇਹ ਕੁਝ ਬੇਸਮੈਂਟ ਵਾਂਗ ਹੀ ਲੱਗਦਾ, ਜਿਵੇਂ ਬੇਸਮੈਂਟ ਹੁੰਦਾ ਨਾ, ਉਸ ਤਰ੍ਹਾਂ ਹੀ ਹੈ ਸਾਰਾ। ਦੇਖੋ ਜੀ, ਇਹ ਕਿਚਨ ਦਾ ਕਮਰਾ ਤੇ ਨਾਲੀ, ਪਾਈਪ, ਰਸੋਈ ਦੀ ਅਲਮਾਰੀ। ਦੇਖੋ ਜੀ, ਉਸ ਟਾਈਮ ਦੀ, ਪੁਰਾਣੇ ਵੇਲੇ ਦੀ ਅਲਮਾਰੀ। ਇਹ ਕਿਚਨ, ਛੱਤ ਵਿੱਚ ਧੂੰਆਂ, ਧੂਏ ਵਾਲੀ ਚਿਮਨੀਆਂ, ਚੁੱਲ੍ਹਾ। ਬਾਹਰ ਇੱਧਰ ਤੋਂ ਜਾ ਸਕਦੇ ਜੀ। ਦੇਖੋ, ਆਹ ਦੇਖੋ। ਇਹ ਦੇਖੋ, ਜਿਵੇਂ ਦੀਵਾ ਰੱਖਣ ਲਈ ਉਸ ਟਾਈਮ ਰੋਸ਼ਨੀ ਦਾ ਪ੍ਰਬੰਧ ਸੀ। ਦੀਵਾ ਰੱਖਣ ਲਈ ਅੱਖੇ ਬਣੇ ਹੋਏ ਆ। ਦੇਖੋ ਜੀ। ਆਹ ਲਾਂਗਰੀ ਦਾ ਕਮਰਾ ਹੁੰਦਾ ਸੀ ਉਸ ਟਾਈਮ, ਜੋ ਰਸੋਈ ਦੇ ਵਿੱਚ ਲਾਂਗਰੀ ਹੁੰਦਾ ਹੈ, ਖਾਣਾ ਬਣਾਉਣ ਵਾਲਾ। ਦੇਖੋ ਜੀ, ਉੱਚੀ ਤਾਂ ਅੱਜ ਵੀ ਬਹੁਤ ਹੈ ਜੀ ਇਹ, ਦੇਖੋ। ਹਾਂਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਹਵੇਲੀ ਦੇ। ਤੇ ਇਹਨੂੰ ਇੱਕ ਟਾਈਮ ਇੱਕ ਜਿੱਦਾਂ ਦਰਸ਼ਨ ਕਰਨ ਵਾਂਗ ਬਣਾ ਦਿੱਤਾ ਤੇ ਆਪਾਂ ਨੰਗੇ ਪੈਰੀਂ ਅੰਦਰ ਜਾਵਾਂਗੇ। ਦੇਖੋ ਜੀ। ਦੇਖੋ, ਕਲਾਕਾਰੀ ਦਾ ਇੱਕ ਨਮੂਨਾ। ਦੇਖੋ ਜੀ। ਦੇਖੋ ਜੀ। ਦੇਖੋ ਜੀ, ਜਾਣਕਾਰੀ ਪੂਰੀ ਲਿਖੀ ਹੋਈ ਆ।
ਤੇ ਇਹ ਸਾਰਾ ਅੰਦਰ ਦਾ ਵਿਊ ਹੈ ਜੀ। ਬੈਠਣ ਲਈ ਦਰੀ ਵੀ ਵਿਛਾਈ ਹੋਈ ਹੈ। ਅੱਜ ਵੀ ਦੇਖਣ ਵਿੱਚ ਇੰਨੀ ਵਧੀਆ ਲੱਗਦੀ ਹੈ, ਇੰਨੇ ਸਾਲਾਂ ਬਾਅਦ ਵੀ। ਤੇ ਉਸ ਸਮੇਂ ਤਾਂ ਬਹੁਤ ਸੋਹਣੀ ਹੋਊਗੀ, ਕਿਉਂਕਿ ਜਦੋਂ ਬਣੀ ਹੋਊਗੀ ਤਾਂ ਉਸ ਟਾਈਮ ਤਾਂ ਬਹੁਤ ਵਧੀਆ ਹੋਊਗੀ ਇਹ। ਦੂਰੋਂ ਨੇੜਿਓਂ ਸਾਰੇ ਬਹੁਤ ਲੋਕ ਇੱਥੇ ਆਉਂਦੇ ਦਰਸ਼ਨ ਕਰਨ ਲਈ। ਦੇਖੋ ਜੀ, ਦੇਖੋ ਜੀ, ਬਾਹਰ ਦਾ ਪੂਰਾ ਵਿਊ ਆ, ਉਚਾਈ ਦੇਖ ਸਕਦੇ ਆ। ਜਦੋਂ ਇਹ ਪੂਰੀ ਕੰਪਲੀਟ ਹੋ ਜਾਏਗੀ ਤੇ ਇਹਦੀ ਉਸਾਰੀ ਫਿਰ ਤੋਂ ਇਮਾਰਤ ਦੁਬਾਰਾ ਬਣ ਜਾਵੇਗੀ, ਤਾਂ ਉਦੋਂ ਫਿਰ ਅਸੀਂ ਵੀਡੀਓ ਪਾਵਾਂਗੇ ਨਵੀਂ ਤੇ ਤੁਹਾਨੂੰ ਉਦੋਂ ਦੀ ਵੀਡੀਓ ਦਿਖਾਵਾਂਗੇ ਫਿਰ, ਜੋ ਵੀ ਉਸ ਸਮੇਂ ਇਮਾਰਤ ਬਣੇਗੀ। ਤੇ ਉਦੋਂ ਤੱਕ ਤੁਹਾਡਾ ਬਹੁਤ
ਸਾਨੂੰ ਉਮੀਦ ਹੈ ਕਿ ਤੁਸੀਂ ਸਾਨੂੰ ਸਪੋਰਟ ਕਰੋਗੇ। ਛੱਡੋ ਛੱਡੋ ਨਾ ਪੁੱਤ,
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਲਈ।
ਸਿੱਟਣ ਦੇ।
ਵੈਸੇ ਅਸੀਂ ਹਲੇ ਗੁਰਦੁਆਰਾ ਸਾਹਿਬ ਦੀ ਵੀਡੀਓ ਪਾਵਾਂਗੇ ਥੋੜ੍ਹੇ ਦਿਨ, ਤੇ ਅਸੀਂ ਪਿੰਡ ਤੋਂ ਪਿੰਡ ਤੱਕ ਦਾ ਜੋ ਸਫ਼ਰ ਸ਼ੁਰੂ ਕਰਨਾ ਹੈ, ਉਹ ਅਸੀਂ ਥੋੜ੍ਹੇ ਦਿਨ ਤੱਕ ਕਰਾਂਗੇ, ਕਿਉਂਕਿ ਥੋੜ੍ਹੀ ਸਰਦੀ ਜ਼ਿਆਦਾ ਹੈ। ਤੇ ਉਮੀਦ ਹੈ ਸਾਨੂੰ ਕਿ ਤੁਸੀਂ ਸਾਨੂੰ ਭਰਵਾਂ ਹੁੰਗਾਰਾ ਦਿਓਗੇ ਤੇ ਪੂਰਾ ਸਪੋਰਟ ਕਰੋਗੇ। ਤੇ ਸਾਡੇ ਤੋਂ ਕੋਈ ਵੀ ਗਲਤੀ ਹੋ ਜਾਏ ਤਾਂ ਉਹਦੇ ਲਈ ਮਾਫ ਕਰਿਓ। ਜੇ ਕੋਈ ਸੁਝਾਅ ਹੈ ਤੁਹਾਡਾ ਤਾਂ ਸਾਨੂੰ ਜ਼ਰੂਰ ਦੱਸਿਓ। ਤੇ ਅੱਗੇ ਹੁਣ ਤੁਹਾਨੂੰ ਅਸੀਂ ਫਤਿਹਗੜ੍ਹ ਸਾਹਿਬ ਦੀ ਜੋਤੀ ਸਰੂਪ ਸਾਹਿਬ ਦੀ ਕੱਲ੍ਹ ਵੀਡੀਓ ਪਾਵਾਂਗੇ, ਤੇ ਉਹਦੇ ਲਈ ਅਸੀਂ ਦਿਨ ਗੁਰਪੁਰਬ ਦਾ ਹੀ ਚੁਣਿਆ ਸੀ, ਕਿਉਂਕਿ ਉੱਥੇ ਵਿਊ ਵਧੀਆ ਹੁੰਦਾ ਉਸ ਟਾਈਮ, ਤੇ ਉੱਥੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਠੀਕ ਹੈ ਜੀ, ਤੇ ਉੱਥੋਂ ਤੱਕ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।